ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਈਸਾਈਆਂ ਦੇ ਪਾਸਟਰ ਪਖੰਡ ਕਰਦੇ ਸੀ ਨਾ, ਜਦੋਂ ਫਾਇਰ ਕਹਿ ਕੇ ਸਿੱਟ ਦਿੰਦੇ ਸੀ, ਲੋਕਾਂ ਦੇ ਭਿਆਨਕ ਰੋਗਾਂ ਦਾ ਇਲਾਜ ਕਰਦੇ ਸੀ, ਬੜੀ ਚਰਚਾ ਛਿੜੀ। ਤੇ ਹੁਣ ਹੜ੍ਹ ਪੀੜਤਾਂ ਦੇ ਵਿੱਚ ਇਹਨਾਂ ਦੀ ਕੋਈ ਸ਼ਕਤੀ, ਕੋਈ ਕਰਾਮਾਤ, ਤੰਤਰ ਮੰਤਰ ਕੰਮ ਨਹੀਂ ਆਇਆ। ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੈਂ ਤਾਂ ਜੇ ਸਾਡੀ ਕੌਮ ਵਿੱਚ ਕੋਈ ਪਖੰਡ ਕਰਦਾ ਹੈ, ਉਹਦੇ ਵੀ ਚੰਗੀ ਤਰ੍ਹਾਂ ਜੁੱਤੀ ਫੇਰਦਾ ਹੁੰਦਾ। ਪਰ ਹੁਣ ਗੱਲ ਕਿਉਂ ਕਰਨੀ ਪੈ ਰਹੀ ਹੈ? ਇੱਕ ਵੀਡੀਓ ਮੇਰੇ ਕੋਲੇ ਭੇਜੀ ਕਿਸੇ ਸੱਜਣ ਨੇ, ਤੇ ਇਹ ਪਾਸਟਰ ਵੀ ਤੇ ਇਹਦਾ ਪਰਿਵਾਰ ਵੀ ਹੜ੍ਹਾਂ ਦੇ ਵਿੱਚ ਫਸਿਆ ਹੋਇਆ ਸੀ ਆਪਣੇ ਘਰ ਦੇ ਵਿੱਚ। ਉੱਥੇ ਕੋਈ ਪ੍ਰਸ਼ਾਦਾ ਪਾਣੀ ਇਹਨਾਂ ਨੂੰ ਭੇਜ ਨਹੀਂ ਰਿਹਾ ਸੀ, ਤੇ ਇੱਕ ਬੇੜੀ ਰਾਹੀਂ, ਬੋਟ ਰਾਹੀਂ ਸਿੰਘ ਸਰਦਾਰ ਇਹਨਾਂ ਨੂੰ ਘਰ ਵਿੱਚੋਂ ਲੈ ਕੇ ਆਉਂਦਾ ਹੈ, ਜਾਣੀ ਕਿ ਪਾਣੀ ਵਿੱਚੋਂ ਕੱਢਦਾ ਹੈ। ਮੇਰਾ ਕੋਈ ਇੱਥੇ ਮਕਸਦ ਇਹ ਨਹੀਂ ਹੈਗਾ ਵੀ ਕਿਸੇ ਕਮਿਊਨਿਟੀ ਨੂੰ, ਕਿਸੇ ਮਜ਼ਹਬ ਨੂੰ ਟਾਰਗੇਟ ਕੀਤਾ ਜਾਵੇ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਤੋਂ ਨਾ ਪ੍ਰਸ਼ਾਦ ਲੈਣਾ ਹੈ, ਨਾ ਲੰਗਰ ਛਕਣਾ, ਨਾ ਪਾਣੀ ਪੀਣਾ ਹੈ, ਜਾਣੀ ਕਿ ਵੀ ਸਾਡਾ ਇੱਕ ਸਿਧਾਂਤ ਹੈ, ਸਾਨੂੰ ਮਨ੍ਹਾ ਕੀਤਾ ਗਿਆ। ਤੇ ਹੁਣ ਜਦੋਂ ਇਹਨਾਂ ਦੇ ਵੀਡੀਓ ਸਾਹਮਣੇ ਆ ਰਹੀਆਂ ਨੇ, ਹੁਣ ਕਹਿੰਦੇ ਸਾਨੂੰ ਮਜਬੂਰੀ ਹੈ ਵੀ ਸਾਨੂੰ ਪ੍ਰਸ਼ਾਦੇ ਦੀ ਵੀ ਲੋੜ ਹੈ, ਸਾਨੂੰ ਪਾਣੀ ਦੀ ਵੀ ਲੋੜ ਹੈ, ਸਾਨੂੰ ਛੱਤ ਦੀ ਵੀ ਲੋੜ ਹੈ, ਸਾਨੂੰ ਰਸਤਾਂ ਬਸਤਾਂ ਦੀ ਵੀ ਲੋੜ ਹੈ। ਹੁਣ ਇਹ ਕਹਿ ਰਹੇ ਨੇ। ਇੱਥੇ ਕੋਈ ਮੈਂ ਇਹ ਨਹੀਂ ਵਿਰੋਧ ਕਰ ਰਿਹਾ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਲੰਗਰ ਦੀ, ਸੰਗਤ ਪੰਗਤ ਦੀ ਗੱਲ ਕਰਦੇ ਹੋ, ਉੱਥੇ ਕਿਸੇ ਦਾ ਜਾਤ, ਮਜ਼ਹਬ, ਗੋਤ, ਕੋਈ ਕਮਿਊਨਿਟੀ ਨਹੀਂ ਦੇਖੀ ਜਾਂਦੀ। ਅਮੀਰ ਗਰੀਬ ਕੋਈ ਵੀ ਆ ਕੇ ਲੰਗਰ ਛਕਦਾ ਹੈ, ਉਹਨੂੰ ਪ੍ਰਸ਼ਾਦਾ ਮਿਲਦਾ ਹੈ। ਇਹ ਗੁਰੂ ਨਾਨਕ ਪਾਤਸ਼ਾਹ ਦੀ ਪਾਈ ਹੋਈ ਪਿਰਤ, ਚਲਾਏ ਹੋਏ ਲੰਗਰ ਦੀ ਗੱਲ ਹੈ। ਪਰ ਜਿਹੜੇ ਬੰਦੇ ਕੱਟੜਤਾ ਦੇ ਵਿੱਚ ਚਲੇ ਜਾਂਦੇ ਆ, ਮੈਂ ਇਕੱਲੇ ਈਸਾਈਆਂ ਦੀ ਗੱਲ ਨਹੀਂ ਕਰਦਾ, ਹੋਰ ਵੀ ਕੋਈ ਕਮਿਊਨਿਟੀ ਦਾ ਕੋਈ ਬੰਦਾ ਹੋਵੇ, ਜਦੋਂ ਅਸੀਂ ਲੰਗਰ ਪ੍ਰਥਾ ਦੀ ਗੱਲ ਕਰਦੇ ਹਾਂ ਤਾਂ ਸਿੱਖ ਕੌਮ ਦੇ ਵਿੱਚ ਲੰਗਰ ਦੀ ਬਹੁਤ ਵੱਡੀ ਮਹਾਨਤਾ ਹੈ। ਅਤਿਥੀ ਲੋਕ, ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਲਈ ਲੰਗਰ ਬਾਬੇ ਨਾਨਕ ਨੇ ਜਾਂ ਗੁਰੂ ਘਰ ਦੇ ਸਿਧਾਂਤ ਨੇ ਚਲਾਇਆ ਹੋਇਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਹੁਣ ਮੈਂ ਥੋੜ੍ਹੀ ਜਿਹੀ ਗੱਲ ਹਟ ਕੇ ਕਰਨੀ ਹੈ।
ਵੀ ਇਹਨਾਂ ਈਸਾਈਆਂ ਦੇ ਕੋਲੋਂ, ਪਾਸਟਰਾਂ ਦੇ ਕੋਲੋਂ ਪੁੱਛਿਆ ਜਾਵੇ ਵੀ ਹੁਣ ਯਿਸੂ ਮਸੀਹ ਜਿਹੜਾ ਕਹਿੰਦੇ ਸੀ ਐਂ ਕਰ ਦਿੰਦਾ, ਬਾਹ ਕਰ ਦਿੰਦਾ, ਬੜੇ ਗਾਣੇ ਕੱਢੇ ਲੋਕਾਂ ਨੇ, ਗੱਡੀ ਲੈ ਕੇ ਦਿੱਤੀ ਹੈ, ਮੌਜਾਂ ਕਰਾਂਗੇ, ਫਲਾਨਾ ਕਰਾਂਗੇ। ਹੁਣ ਕੋਈ ਬੇੜੀ ਭੇਜ ਦੇ, ਕੋਈ ਬੋਟ ਭੇਜ ਦੇਵੇ, ਮਾੜੀ ਮੋਟੀ ਤਾਂ ਸ਼ਕਤੀ ਦਿਖਾਵੇ। ਪਰ ਨਹੀਂ, ਇਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ। ਹਾਲਾਂਕਿ ਹੁਣ ਹੜ੍ਹਾਂ ਦਾ ਇਹ ਬਹੁਤ ਵੱਡੀ ਮੁਸੀਬਤ ਪਈ ਹੋਈ ਹੈ, ਮੈਂ ਤਾਂ ਗੱਲ ਓਨਾ ਕੁ ਕਰ ਰਿਹਾ, ਵੈਸੇ ਬਾਅਦ ਦੇ ਵਿੱਚ ਮੈਂ ਗੱਲਾਂ ਹੋਰ ਕਰਨੀਆਂ ਨੇ, ਕਰੂੰਗਾ ਇਹਨਾਂ ਦੇ ਪ੍ਰਤੀ। ਪਰ ਕੀ ਹੁਣ ਕੋਈ ਗੈਬੀ ਸ਼ਕਤੀ ਵਾਲਾ ਪਾਸਟਰ ਸਾਹਮਣੇ ਆਊਗਾ ਜਿਹਨੇ ਵੱਡੀਆਂ ਵੱਡੀਆਂ ਫੜਾਂ ਮਾਰੀਆਂ ਸੀ? ਇੱਕ ਤਾਂ ਤਾਮਕੋਟ ਜੇਲ੍ਹ 'ਚ ਬੈਠਾ ਹੈ ਉਹ ਜਿਹੜਾ ਬਜਿੰਦਰ ਪਾਸਟਰ ਸੀ, ਹੋਰ ਬਥੇਰੇ ਆ, ਅੰਕੁਰ ਨਰੂਲਾ ਫਿਰਦਾ। ਇਹ ਨਾ ਤਾਂ ਕੋਈ ਆਪਣੇ ਜਿਹੜੇ ਸੇਵਕ ਨੇ ਉਹਨਾਂ ਲਈ ਕੋਈ ਹੈਲਪ ਕਰ ਰਹੇ ਨੇ ਹੜ੍ਹਾਂ ਦੇ ਵਿੱਚ, ਤੇ ਨਾ ਹੀ ਕੋਈ ਗੈਬੀ ਸ਼ਕਤੀ ਛੱਡ ਰਹੇ ਨੇ ਹੁਣ। ਪਤਾ ਨਹੀਂ ਹੁਣ ਕਿਹੜੀਆਂ ਖੁੱਡਾਂ ਵਿੱਚ ਵੜੇ ਆ। ਔਰ ਕਈਆਂ ਨੂੰ ਇਹ ਵੀਡੀਓ ਸੁਣ ਕੇ ਇਦਾਂ ਲੱਗਣਾ ਵੀ ਇਕੱਲੇ ਪਾਸਟਰਾਂ ਨੂੰ ਕਹਿ ਰਿਹਾ। ਨਹੀਂ, ਜਿਹੜੇ ਬੰਦੇ ਵੀ ਪਖੰਡ ਕਰਦੇ, ਇਹ ਸਾਰਿਆਂ ਦੀ ਗੱਲ ਲੱਗਦੀ ਹੈ। ਪਰ ਇਹਨਾਂ ਦੀ ਗੱਲ ਮੈਂ ਤਾਂ ਕੀਤੀ, ਇਹਨਾਂ ਨੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਹ ਕਿਹਾ ਹੋਇਆ ਕਿ ਅਸੀਂ ਗੁਰੂ ਘਰ ਤੋਂ ਨਾ ਪ੍ਰਸ਼ਾਦ ਲੈਣਾ, ਨਾ ਲੰਗਰ ਛਕਣਾ, ਨਾ ਪਾਣੀ ਪੀਣਾ, ਵੀ ਸਾਨੂੰ ਮਨ੍ਹਾ ਕੀਤਾ ਹੋਇਆ। ਇਹ ਇਦਾਂ ਕਹਿੰਦੇ ਰਹੇ। ਤੇ ਹੁਣ ਕੁਝ ਵੀਡੀਓ ਸਾਹਮਣੇ ਆਈਆਂ, ਹੁਣ ਸ਼ਰੇਆਮ ਕਹਿ ਰਹੇ ਨੇ ਕਿ ਸਾਡੀ ਮਜਬੂਰੀ ਹੈ ਵੀ ਸਾਨੂੰ ਗੁਰੂ ਘਰ ਤੋਂ ਲੰਗਰ ਲੈਣਾ ਪੈ ਰਿਹਾ, ਰਸਦਾਂ ਬਸਤਾਂ ਦੀ ਲੋੜ ਹੈ, ਸਾਡੀ ਕੋਈ ਹੈਲਪ ਨਹੀਂ ਕਰ ਰਿਹਾ। ਪਰ ਇੰਨੀ ਕੱਟੜਤਾ ਵਿੱਚ ਕੋਈ ਵੀ ਬੰਦਾ ਨਾ ਜਾਵੇ। ਜੇ ਕੋਈ ਸਿੱਖ ਪਰਿਵਾਰ ਵਿੱਚੋਂ ਹੈ, ਹੋ ਸਕਦਾ ਕਦੇ ਉਹਦੀ ਹੈਲਪ ਕਰਨ ਵਾਸਤੇ ਕੋਈ ਹਿੰਦੂ ਆ ਜਾਏ, ਕੋਈ ਮੁਸਲਮਾਨ ਆ ਜਾਏ, ਕੋਈ ਈਸਾਈ ਆ ਜਾਏ। ਇਹ ਕੋਈ ਪਤਾ ਨਹੀਂ ਹੁੰਦਾ ਸਮੇਂ ਦਾ। ਜਦੋਂ ਤੁਸੀਂ ਮੁਸੀਬਤ ਦੇ ਵਿੱਚ ਹੁੰਦੇ ਹੋ, ਉੱਥੇ ਮਜ਼ਹਬਾਂ ਤੋਂ, ਕੌਮਾਂ ਤੋਂ, ਕਮਿਊਨਿਟੀਆਂ ਤੋਂ ਉੱਪਰ ਉੱਠ ਕੇ ਸੋਚਣ ਦੀ ਲੋੜ ਹੁੰਦੀ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਗਏ ਨੇ, ਉਦੋਂ ਗੁਲਾਬੇ ਦੇ ਖੂਹ ਤੇ ਜਾ ਕੇ ਆਰਾਮ ਕੀਤਾ ਤੇ ਭਾਈ ਗਨੀ ਖਾਂ ਤੇ ਨਬੀ ਖਾਂ ਆਪਣੇ ਘਰ ਲੈ ਕੇ ਗਏ, ਉੱਚ ਦਾ ਪੀਰ ਬਣਾ ਕੇ ਉੱਥੋਂ ਗੁਰੂ ਪਾਤਸ਼ਾਹ ਨੂੰ ਜਾਣੀ ਕਿ ਫੌਜ ਦੇ ਘੇਰੇ ਵਿੱਚੋਂ ਕੱਢਿਆ, ਬਚਾਅ ਹੋ ਸਕੇ ਇਹ ਉਪਰਾਲਾ ਕੀਤਾ। ਉਹ ਮੁਸਲਮ ਭਰਾ ਸੀ। ਜਦੋਂ ਵੀ ਕੋਈ ਮੁਸੀਬਤ ਹੁੰਦੀ ਹੈ, ਉਦੋਂ ਪਤਾ ਨਹੀਂ ਹੈਲਪ ਕਰਨ ਵਾਸਤੇ, ਤੁਹਾਡੀ ਮਦਦ ਕਰਨ ਵਾਸਤੇ ਕਿਹਨੇ ਬੌੜਨਾ।
ਇੰਨੀ ਕੱਟੜਤਾ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ ਨਾ ਕਰਿਆ ਕਰੋ। ਸਾਰੇ ਧਰਮਾਂ ਤੋਂ ਉੱਪਰ ਇੱਕੋ ਹੀ ਧਰਮ ਹੈ, ਇਨਸਾਨੀਅਤ। ਜਿਹੜਾ ਬੰਦਾ ਕਹਿੰਦਾ ਮੈਂ ਕੱਟੜ ਧਰਮੀ ਆ, ਸਭ ਤੋਂ ਪਹਿਲਾਂ ਉਹਨੂੰ ਇਹ ਦੇਖਣ ਦੀ ਲੋੜ ਹੈ ਵੀ ਤੂੰ ਇੱਕ ਪਹਿਲਾਂ ਵਧੀਆ ਇਨਸਾਨ ਹੈਗਾ। ਹੁਣ ਜਿਹੜੇ ਅੱਜ ਹੜ੍ਹ ਪੀੜਤਾਂ ਦੀ ਹੈਲਪ ਦੇ ਵਿੱਚ, ਸੇਵਾ ਦੇ ਵਿੱਚ ਲੱਗੇ ਹੋਏ ਨੇ, ਤੇ ਉਹਨਾਂ ਦੀ ਨਜ਼ਰ ਵਿੱਚ ਕੋਈ ਧਰਮ, ਕੋਈ ਮਜ਼ਹਬ ਹੈ? ਨਾ, ਬਿਲਕੁਲ ਨਹੀਂ। ਉਹ ਕਹਿੰਦੇ ਅਸੀਂ ਇਨਸਾਨ ਆ, ਇਨਸਾਨ ਹੋ ਕੇ ਅਸੀਂ ਇਨਸਾਨਾਂ ਵਾਲੇ ਕੰਮ ਕਰਨੇ ਨੇ। ਸਾਡੀ ਨਜ਼ਰ ਦੇ ਵਿੱਚ ਜਿਹੜੇ ਲੋਕਾਂ ਤੇ ਮੁਸੀਬਤ ਪਈ ਹੈ, ਅਸੀਂ ਉਹਨਾਂ ਲੋਕਾਂ ਨੂੰ ਮੁਸੀਬਤ ਵਿੱਚੋਂ ਕੱਢਣਾ ਹੈ। ਇਹ ਉਹਨਾਂ ਲੋਕਾਂ ਦੀ ਸੋਚ ਹੈ। ਜਿੰਨੇ ਵੀ ਵਲੰਟੀਅਰ ਹੜ੍ਹ ਪੀੜਤਾਂ ਦੀ ਹੈਲਪ ਵਾਸਤੇ ਲੱਗੇ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਹਬ, ਧਰਮ, ਕੋਈ ਕੌਮ, ਕੋਈ ਜਾਤ ਪਾਤ ਨਾ ਦੇਖਿਓ। ਤੁਸੀਂ ਇੱਕ ਇਨਸਾਨ ਸਮਝ ਕੇ ਇਨਸਾਨ ਦੀ ਹੈਲਪ ਕਰਨੀ ਹੈ ਤੇ ਇਹ ਤੁਹਾਡਾ ਜਿਹੜਾ ਯੋਗਦਾਨ ਹੈ, ਦੁਨੀਆ ਦੇ ਵਿੱਚ ਤੁਹਾਨੂੰ ਪਿਆਰ ਮਿਲਣਾ ਹੈ ਔਰ ਤੁਹਾਡੀ ਵਾਹ ਵਾਹ ਹੋਣੀ ਹੈ, ਤੁਹਾਨੂੰ ਸ਼ਾਬਾਸ਼, ਕਿਹੋ ਜਿਹੀਆਂ ਅਸੀਸਾਂ ਮਿਲਣੀਆਂ, ਇਹ ਅਸੀਂ ਸੋਚ ਵੀ ਨਹੀਂ ਸਕਦੇ। ਤੇ ਜਿੰਨੇ ਵੀ ਪਾਸਟਰ ਨੇ, ਮੈਂ ਇੱਕ ਵਾਰੀ ਫੇਰ ਕਹਿ ਦਿਆਂ ਵੀ ਤੁਸੀਂ ਸਿੱਖ ਕੌਮ ਪ੍ਰਤੀ ਜਿਹੜਾ ਜ਼ਹਿਰ ਉਗਲਿਆ ਔਰ ਤੁਸੀਂ ਆਪਣੀਆਂ ਸ਼ਕਤੀਆਂ ਦੇ ਨਾਲ, ਕਰਾਮਾਤਾਂ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਹੈ, ਬੇਵਕੂਫ ਵੀ ਬਣਾਇਆ, ਧਰਮ ਪਰਿਵਰਤਨ ਵੀ ਕੀਤਾ, ਤੇ ਇੱਥੇ ਆ ਕੇ ਪੋਲਾਂ ਖੁੱਲ੍ਹ ਜਾਂਦੀਆਂ ਨੇ ਸਭ ਦੀਆਂ। ਇੰਨੀ ਕੱਟੜਤਾ ਦੇ ਵਿੱਚ ਨਾ ਜਾਇਆ ਕਰੋ। ਰੱਬ ਇੱਕ ਹੈ, ਠੀਕ ਹੈ, ਉਹਨੂੰ ਮੰਨਣ ਦੇ ਵੱਖਰੇ ਵੱਖਰੇ ਰਸਤੇ ਹੋ ਸਕਦੇ ਆ, ਸਿਧਾਂਤ ਅਸੂਲ ਮੰਨਣ ਵਾਲਿਆਂ ਦੇ ਆਪੋ ਆਪਣੇ ਹੋ ਸਕਦੇ ਆ, ਪਰ ਜੇ ਤੁਸੀਂ ਯਿਸੂ ਮਸੀਹ ਦੀ ਗੱਲ ਕਰਦੇ ਹੋ ਨਾ, ਤੇ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੰਦਾ ਇਨਸਾਨ ਹੋ ਕੇ ਇਨਸਾਨਾਂ ਵਾਲੇ ਕੰਮ ਨਹੀਂ ਕਰਦਾ, ਉਹਦਾ ਕੋਈ ਮਜ਼ਹਬ ਨਹੀਂ, ਕੋਈ ਧਰਮ ਨਹੀਂ। ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਹੁਣ ਦੱਸਣ ਉਹ ਪਾਸਟਰ ਜਿਹੜੇ ਫਾਇਰ ਕਹਿ ਕੇ ਬੰਦਾ ਸਿੱਟਦੇ ਸੀ, ਇੱਥੇ ਮੇਰੇ ਕੋਲ ਬਥੇਰੇ ਆਏ, ਹਾਲਾਂਕਿ ਮੰਨ ਗਏ ਸੀ ਕਿ ਅਸੀਂ ਉਹਨਾਂ ਨੂੰ ਸਿੱਟਦੇ ਹਾਂ ਜਿਹੜੇ ਡਿੱਗਣਾ ਚਾਹੁੰਦੇ ਆ, ਪਰ ਇਹ ਇਸ਼ੂ ਤਾਂ ਬਣਿਆ ਹੀ ਹੈ ਨਾ ਕਿ ਧਰਮ ਪਰਿਵਰਤਨ ਕਰਾਇਆ। ਪਰ ਅੱਜ ਦੱਸੋ ਕਿੱਥੇ ਹੈ ਯਿਸੂ ਮਸੀਹ, ਕਿੱਥੇ ਹੈ ਉਹ ਪਾਸਟਰ? ਇਹ ਵਾਰ-ਵਾਰ ਗੱਲਾਂ ਨਾ ਕਰਿਆ ਕਰੋ। ਸਾਡੀ ਕੌਮ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕਹਿ ਲਈਏ ਸ਼ੁਰੂਆਤ ਕੀਤੀ ਹੈ, ਇਹ ਕੌਮ ਦੀ ਸਿਰਜਣਾ ਕੀਤੀ ਹੈ, ਤੇ ਇਹਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਦੇ ਕੋਲੇ ਦਇਆ, ਧਰਮ, ਧੀਰਜ ਇਹ ਗੁਣ ਨੇ, ਤੇ ਇਹਨਾਂ ਗੁਣਾਂ ਤੋਂ ਬਿਨਾਂ ਇਨਸਾਨ ਕਿਸੇ ਕੰਮ ਦਾ ਨਹੀਂ।
ਤੇ ਅੱਜ ਜਿਹੜੇ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਲੇ ਨੇ, ਤੇ ਜੇ ਅਸੀਂ ਕਹੀਏ ਨਾ ਕਿ ਉਹ ਸਿੱਖ ਨੇ, ਤੇ ਉਹ ਸਿੱਖ ਤਾਂ ਨੇ, ਉਹਨਾਂ ਦੇ ਕੋਲੇ ਬਾਬੇ ਨਾਨਕ ਵਾਲੇ ਸਿਧਾਂਤ ਗੁਣ ਨੇ। ਇਸੇ ਕਰਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜਦੋਂ ਅਸੀਂ ਅਰਦਾਸ ਕਰਦੇ ਹਾਂ ਉਦੋਂ ਕਹਿੰਦੇ ਹਾਂ। ਤੇ ਇੱਥੇ ਸਰਬੱਤ ਦਾ ਭਲਾ ਸਮਝ ਕੇ ਜਿਹੜੇ ਬੰਦੇ ਸੇਵਾ ਕਰ ਰਹੇ ਨੇ, ਧੰਨਵਾਦ ਹੈ ਉਹਨਾਂ ਦਾ, ਲੱਗੇ ਰਹੋ। ਜਿੰਨਾ ਵੀ ਸਮਾਂ ਇਹ ਹੈਗਾ, ਇਹ ਉਹਨਾਂ ਨੇ ਕੱਢਣਾ ਜਿਹੜੇ ਦ੍ਰਿੜ ਵਿਸ਼ਵਾਸ ਦੇ ਨਾਲ, ਇਰਾਦੇ ਨਾਲ ਲੱਗੇ ਹੋਏ ਨੇ ਕਿ ਅਸੀਂ ਬਾਬੇ ਨਾਨਕ ਦੇ ਸੇਵਕ ਬਣ ਕੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।